ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਉਹ ਗੁਰਦੁਆਰਾ ਜਿੱਥੇ ਲੰਗਰ ਤਾਂ ਬਣਦਾ ਹੈ ਪਰ ਛਕਾਇਆ ਨਹੀਂ ਜਾਂਦਾ, ਆਖਰਕਾਰ ਕਿਉਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਛਕਣ ਦੀ ਮਨਾਹੀ ਹੈ? ਵਿਆਹੇ ਹੋਣ ਦੇ ਬਾਵਜੂਦ ਵੀ ਕਿਉਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਆਉਣ ਵਾਲੇ ਨੂੰ ਗ੍ਰਸਤ ਕਰਨ ਤੋਂ ਰੋਕਿਆ ਜਾਂਦਾ ਹੈ? ਗੁਰੂ ਪਾਤਸ਼ਾਹ ਜੀ ਨੇ ਸਾਨੂੰ ਹੁਕਮ ਕੀਤਾ ਹੈ, ਪਹਿਲਾਂ ਲੰਗਰ ਪਾਛੇ ਸੰਗਤ। ਭਾਵ ਜਦੋਂ ਵੀ ਕੋਈ ਸਿੱਖ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਆਵੇ ਤਾਂ ਪਹਿਲਾਂ ਪੰਗਤ ਦੇ ਵਿੱਚ ਬੈਠ ਕੇ ਲੰਗਰ ਜ਼ਰੂਰ ਛਕੇ। ਪਰ ਦੁਨੀਆ ਦੇ ਵਿੱਚ ਇੱਕ ਅਜਿਹਾ ਗੁਰਦੁਆਰਾ ਸਾਹਿਬ ਵੀ ਹੈ ਜਿੱਥੇ ਸਾਨੂੰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਹੁਕਮ ਕੀਤਾ ਹੈ ਕਿ ਇੱਥੋਂ ਲੰਗਰ ਨਹੀਂ ਛਕਣਾ। ਗੁਰੂ ਅਰਜਨ ਪਾਤਸ਼ਾਹ ਜੀ ਨੇ ਇੱਕ ਨਵਾਂ ਨਗਰ ਵਸਾਉਣ ਬਾਰੇ ਸੋਚਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਸ਼੍ਰੀ ਤਰਨਤਾਰਨ ਸਾਹਿਬ ਦੀ ਨੀਂਹ ਰੱਖੀ। 1596 ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਤਰਨਤਾਰਨ ਸਾਹਿਬ ਵਿਖੇ ਅੰਮ੍ਰਿਤ ਸਰੋਵਰ ਦੀ ਖੁਦਾਈ ਸ਼ੁਰੂ ਕਰਵਾ ਦਿੱਤੀ। ਨੇੜੇ ਤੇੜੇ ਦੀਆਂ ਸੰਗਤ ਜੀ ਜਿੰਨੀਆਂ ਵੀ ਸੰਗਤਾਂ ਸਨ, ਸ਼੍ਰੀ ਤਰਨਤਾਰਨ ਸਾਹਿਬ ਵਿਖੇ ਸ਼ੁਰੂ ਕੀਤੀ ਗਈ ਸੇਵਾ ਨੂੰ ਉਸ ਵਿੱਚ ਆਪਣਾ ਹਿੱਸਾ ਪਾਉਣ ਵਾਸਤੇ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਪਹੁੰਚਣਾ ਸ਼ੁਰੂ ਹੋ ਗਈਆਂ। ਤਰਨਤਾਰਨ ਸਾਹਿਬ ਤੋਂ 10 ਕਿਲੋਮੀਟਰ ਇੱਕ ਪਿੰਡ ਪੈਂਦਾ ਸੀ, ਪਿੰਡ ਚੰਬਲ। ਉੱਥੋਂ ਦੇ ਗੁਰਸਿੱਖ ਸਨ ਬਾਬਾ ਸਿੱਧਸਰ ਸਾਈਂ ਜੀ। ਸੰਗਤ ਜੀ, ਬਾਬਾ ਸਿੱਧਸਰ ਸਾਈਂ ਜੀ ਬਹੁਤ ਹੀ ਨਿਤਨੇਮੀ ਸਨ। ਤਾਂ ਜਦੋਂ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਸੇਵਾ ਚੱਲ ਰਹੀ ਹੈ, ਤਾਂ ਬਾਬਾ ਜੀ ਹਰ ਰੋਜ਼ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛਕਦੇ, ਆਪਣੇ ਘਰੋਂ ਹੀ ਕਹੀ ਤੇ ਟੋਕਰਾ ਲੈਂਦੇ ਤੇ ਸ਼੍ਰੀ ਤਰਨਤਾਰਨ ਸਾਹਿਬ ਵੱਲ ਨੂੰ ਚਾਲੇ ਪਾ ਦਿੰਦੇ। ਰਸਤੇ ਵਿੱਚ ਉਹਨਾਂ ਨੂੰ ਜੋ ਵੀ ਲੱਕੜ ਬਾਲਣ ਮਿਲਦੀ ਉਹ ਵੀ ਇਕੱਠਿਆਂ ਕਰਦੇ ਜਾਂਦੇ ਤਾਂ ਜੋ ਗੁਰੂ ਘਰ ਜਾ ਕੇ ਉੱਥੇ ਲੰਗਰਾਂ ਵਾਸਤੇ ਇਹਨਾਂ ਨੂੰ ਵਰਤਿਆ ਜਾ ਸਕੇ। ਬਾਬਾ ਸਿੱਧ ਸਰਸਾਈ ਜੀ ਬਿਨਾਂ ਨਾਗਾ ਪਾਇਆਂ ਹਰ ਰੋਜ਼ ਤਰਨਤਾਰਨ ਸਾਹਿਬ ਜਾਂਦੇ ਸਨ, ਉਸ ਸਰੋਵਰ ਦੀ ਸੇਵਾ ਕਰਦੇ। ਤਾਂ ਸੰਗਤ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਾਬਾ ਸਿੱਧ ਸਰਸਾਈ ਜੀ ਆਪਣੇ ਘਰੋਂ ਹੀ ਲੰਗਰ ਪ੍ਰਸ਼ਾਦਾ ਛਕ ਕੇ ਜਾਂਦੇ ਸਨ, ਤਾਂ ਬਾਬਾ ਜੀ ਤਰਨਤਾਰਨ ਸਾਹਿਬ ਜਾ ਕੇ ਸਰੋਵਰ ਦੀ ਸੇਵਾ ਕਰਦੇ ਰਹਿੰਦੇ, ਪਰ ਕਦੇ ਵੀ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਨਹੀਂ ਛਕਦੇ। ਸੋ ਇਸੇ ਤਰ੍ਹਾਂ ਇੱਕ ਵਾਰ ਦੀ ਗੱਲ ਹੈ, ਸਾਰੀ ਸੰਗਤ ਸੇਵਾ ਕਰ ਰਹੀ ਹੁੰਦੀ ਹੈ, ਗੁਰੂ ਅਰਜਨ ਪਾਤਸ਼ਾਹ ਜੀ ਸੰਗਤ ਦੀ ਨਿਗਰਾਨੀ ਕਰ ਰਹੇ ਹੁੰਦੇ, ਤਾਂ ਇੱਕ ਕੋਹੜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਆਉਂਦਾ ਹੈ ਤਾਂ ਮਹਾਰਾਜ ਨੂੰ ਫਰਿਆਦ ਕਰਦਾ ਹੈ, ਸੱਚੇ ਪਾਤਸ਼ਾਹ ਜੀਓ, ਆਪ ਜੀ ਨੇ ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ ਕੋਹੜੀ ਦਾ ਕੋਹੜ ਠੀਕ ਕੀਤਾ ਸੀ। ਆਪ ਜੀ ਜਦੋਂ ਤੀਜੇ ਘਰ ਵਿੱਚ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ, ਉਦੋਂ ਵੀ ਆਪ ਜੀ ਨੇ ਪ੍ਰੇਮੇ ਕੋਹੜੀ ਦਾ ਕੋਹੜ ਠੀਕ ਕੀਤਾ ਸੀ।
ਅੱਜ ਮੈਂ ਆਪ ਜੀ ਦੇ ਦਰ ਦੇ ਉੱਤੇ ਆਇਆ ਹਾਂ, ਆਪ ਜੀ ਕਿਰਪਾ ਕਰੋ ਤੇ ਮੇਰਾ ਵੀ ਕੋਹੜ ਠੀਕ ਕਰੋ, ਮੇਰੇ ਕੋਲੋਂ ਇਹ ਦਰਦ ਬਰਦਾਸ਼ਤ ਨਹੀਂ ਹੁੰਦਾ। ਤਾਂ ਸੰਗਤ ਜੀ, ਉੱਥੇ ਜਿੰਨੀ ਵੀ ਸੰਗਤ ਸੇਵਾ ਕਰ ਰਹੀ ਹੁੰਦੀ ਹੈ ਤਾਂ ਗੁਰੂ ਪਾਤਸ਼ਾਹ ਜੀ ਉਹਨਾਂ ਵਿੱਚ ਆਵਾਜ਼ ਦੇ ਕੇ ਆਖਦੇ ਹਨ ਕਿ ਉਹ ਗੁਰਸਿੱਖ ਸਾਹਮਣੇ ਆਵੇ ਜੋ ਲੰਗਰਾਂ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਨਾ ਛਕਦਾ ਹੋਵੇ, ਪਰ ਕੋਈ ਵੀ ਸਾਹਮਣੇ ਨਹੀਂ ਆਉਂਦਾ। ਗੁਰੂ ਅਰਜਨ ਪਾਤਸ਼ਾਹ ਜੀ ਦੋ ਵਾਰ ਆਵਾਜ਼ ਦਿੰਦੇ ਨੇ, ਪਰ ਕੋਈ ਵੀ ਸਿੱਖ ਉੱਠ ਕੇ ਸਾਹਮਣੇ ਨਹੀਂ ਆਉਂਦਾ। ਫਿਰ ਗੁਰੂ ਅਰਜਨ ਪਾਤਸ਼ਾਹ ਜੀ ਬਾਬਾ ਸਿਰਸਰ ਸਾਈਂ ਜੀ ਨੂੰ ਆਵਾਜ਼ ਮਾਰ ਕੇ ਬੁਲਾਉਂਦੇ ਨੇ ਕਿ ਭਾਈ ਗੁਰਸਿੱਖਾ, ਅਸੀਂ ਤੈਨੂੰ ਆਵਾਜ਼ ਦੇ ਰਹੇ ਹਾਂ। ਬਾਬਾ ਸਿਰਸਰ ਸਾਈਂ ਜੀ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਜਾਂਦੇ ਨੇ। ਗੁਰੂ ਅਰਜਨ ਪਾਤਸ਼ਾਹ ਜੀ ਪੁੱਛਦੇ ਹਨ ਕਿ ਅਸੀਂ ਤੁਹਾਨੂੰ ਇੰਨੇ ਚਿਰ ਤੋਂ ਆਵਾਜ਼ ਮਾਰ ਰਹੇ ਹਾਂ, ਤੁਸੀਂ ਸਾਹਮਣੇ ਕਿਉਂ ਨਹੀਂ ਸੀ ਆ ਰਹੇ? ਤਾਂ ਬਾਬਾ ਸਿਰਸਰ ਸਾਈਂ ਜੀ ਆਖਦੇ ਹਨ, ਮਹਾਰਾਜ, ਕੋਈ ਹੋਰ ਵੀ ਪ੍ਰੇਮੀ ਹੋ ਸਕਦਾ ਹੈ ਜਿਹੜਾ ਗੁਰੂ ਘਰ ਵਿੱਚੋਂ ਲੰਗਰ ਪ੍ਰਸ਼ਾਦਾ ਨਾ ਛਕਦਾ ਹੋਵੇ। ਤਾਂ ਗੁਰੂ ਪਾਤਸ਼ਾਹ ਜੀ ਆਖਦੇ ਹਨ, ਹਾਂ, ਬਹੁਤ ਸਾਰੇ ਸਿੱਖ ਹਨ ਜੋ ਗੁਰੂ ਘਰ ਦੇ ਵਿੱਚੋਂ ਲੰਗਰ ਪ੍ਰਸ਼ਾਦਾ ਨਹੀਂ ਛਕਦੇ, ਪਰ ਤੇਰੇ ਵਰਗਾ ਕੋਈ ਨਿਤਨੇਮੀ ਨਹੀਂ ਹੈ। ਤਾਂ ਫਿਰ ਗੁਰੂ ਪਾਤਸ਼ਾਹ ਜੀ ਉਸ ਕੋਹੜੀ ਵੱਲ ਹੱਥ ਕਰਕੇ ਕਹਿੰਦੇ ਹਨ, ਇਹ ਕੋਹੜੀ ਸਾਡੇ ਦਰ ਤੇ ਆਇਆ ਹੈ। ਬਾਬਾ ਸਿਰਸਰ ਸਾਈਂ ਜੀ ਸ਼ਾਂਤ ਹੋ ਕੇ ਖੜੇ ਰਹਿੰਦੇ ਨੇ। ਗੁਰੂ ਪਾਤਸ਼ਾਹ ਜੀ ਇੱਕ ਵਾਰ ਫੇਰ ਆਵਾਜ਼ ਦਿੰਦੇ ਨੇ, ਪਰ ਬਾਬਾ ਜੀ ਉਸੇ ਤਰ੍ਹਾਂ ਖੜੇ ਰਹਿੰਦੇ ਨੇ। ਗੁਰੂ ਪਾਤਸ਼ਾਹ ਜੀ ਤੀਜੀ ਵਾਰ ਫੇਰ ਆਵਾਜ਼ ਦੇ ਕੇ ਕਹਿੰਦੇ ਹਨ, ਸਿਰਸਰ ਸਾਈਂ ਜੀ, ਆਪਣੇ ਗਲ ਦੇ ਵਿੱਚ ਪਾਇਆ ਹੋਇਆ ਪੱਲਾ ਇਸ ਕੋਹੜੀ ਨਾਲ ਛੁਆਓ ਤੇ ਇਸ ਦਾ ਕੋਹੜ ਠੀਕ ਕਰੋ। ਬਾਬਾ ਸਿਰਸਰ ਸਾਈਂ ਜੀ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਗੁਰੂ ਪਾਤਸ਼ਾਹ ਜੀ ਨੂੰ ਆਖਦੇ ਨੇ, ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਬੇਨਤੀ ਕਰਦੇ ਹਨ ਕਿ ਮਹਾਰਾਜ, ਸਾਡੇ ਵਿੱਚ ਇੰਨੀ ਕਰਾਮਾਤ ਨਹੀਂ ਕਿ ਅਸੀਂ ਕਿਸੇ ਦਾ ਕੋਹੜ ਠੀਕ ਕਰ ਸਕੀਏ। ਬਾਬਾ ਜੀ ਦੀ ਗੱਲ ਸੁਣ ਕੇ ਗੁਰੂ ਪਾਤਸ਼ਾਹ ਜੀ ਬਚਨ ਕਰਦੇ ਨੇ, ਤੁਸੀਂ ਆਪਣੀ ਗੱਲ ਕਰਦੇ ਹੋ, ਅਸੀਂ ਆਸ਼ੀਰਵਾਦ ਦਿੰਦੇ ਹਾਂ ਕਿ ਰਹਿੰਦੀ ਦੁਨੀਆ ਤੱਕ ਤੁਹਾਡੀ ਪੀੜ੍ਹੀ ਦੇ ਵਿੱਚ ਵੀ ਕਲਾ ਵਰਤੇਗੀ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਰੋਗੀ ਤੁਹਾਡੇ ਦਰ ਤੇ ਆਇਆ ਕਰੇਗਾ ਤਾਂ ਤੁਹਾਡੀਆਂ ਪੀੜ੍ਹੀਆਂ ਦੇ ਵਿੱਚੋਂ ਕੋਈ ਵੀ ਉਸ ਨੂੰ ਆਪਣਾ ਪੱਲਾ ਛੁਹਾ ਕੇ ਕੋਹੜ ਮੁਕਤ ਕਰ ਦੇਵੇਗਾ। ਗੁਰੂ ਪਾਤਸ਼ਾਹ ਜੀ ਦਾ ਹੁਕਮ ਮੰਨਦਿਆਂ ਹੋਇਆਂ ਬਾਬਾ ਸਿਰਸਰ ਸਾਹਿਬ ਜੀ ਆਪਣੇ ਗਲ ਦੇ ਵਿੱਚ ਪਾਇਆ ਹੋਇਆ ਪੱਲਾ ਲਾਹੁੰਦੇ ਨੇ ਤੇ ਉਸ ਕੋਹੜੀ ਨੂੰ ਛੁਹਾਉਂਦੇ ਹਨ, ਤਾਂ ਵਾਪਸ ਹੱਥ ਜੋੜ ਕੇ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਆ ਕੇ ਖੜੇ ਹੋ ਜਾਂਦੇ ਨੇ। ਤਾਂ ਆਖਦੇ ਹਨ, ਮਹਾਰਾਜ, ਮੈਂ ਬਹੁਤ ਹੀ ਗਰੀਬੜਾ ਜਿਹਾ ਸਿੱਖ ਹਾਂ, ਆਪ ਜੀ ਦੇ ਬਚਨ ਅਟਲ ਹਨ, ਕਲਾ ਵਰਤੇਗੀ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਬਿਮਾਰੀ ਬਹੁਤ ਜ਼ਿਆਦਾ ਵੱਧ ਜਾਵੇਗੀ ਜਾਂ ਕਿਸੇ ਨੂੰ ਵੀ ਇਹੋ ਜਿਹੀ ਕੋਈ ਬਿਮਾਰੀ ਹੋਵੇਗੀ ਤਾਂ ਉਹ ਸਾਡੇ ਕੋਲ ਆਵੇਗਾ, ਸਾਡੇ ਕੋਲ ਤਾਂ ਪਾਤਸ਼ਾਹ ਜੀ ਸੰਗਤ ਦਾ ਮੇਲਾ ਜਿਹਾ ਲੱਗ ਜਾਏਗਾ। ਤਾਂ ਪਾਤਸ਼ਾਹ ਜੀ, ਮੈਂ ਇੰਨਾ ਸਮਰੱਥ ਨਹੀਂ ਕਿ ਸੰਗਤ ਦੀ ਸਾਂਭ ਸੰਭਾਲ ਕਰ ਸਕਾਂ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਸਕਾਂ। ਮੈਂ ਬਹੁਤ ਹੀ ਗਰੀਬੜਾ ਜਿਹਾ ਸਿੱਖ ਹਾਂ ਤੇ ਜੇਕਰ ਕੋਈ ਸਿੱਖ ਭੁੱਖਾ ਮੁੜ ਗਿਆ ਤਾਂ ਮਹਾਰਾਜ ਇੰਜ ਨਾ ਹੋ ਜਾਵੇ ਕਿ ਤੁਹਾਡੇ ਘਰ ਨੂੰ ਲਾਜ ਲੱਗ ਜਾਵੇ। ਬਾਬਾ ਜੀ ਦੀ ਇਹ ਗੱਲ ਸੁਣ ਕੇ ਗੁਰੂ ਪਾਤਸ਼ਾਹ ਜੀ ਹੁਕਮ ਕਰਦੇ ਹਨ ਕਿ ਜਦੋਂ ਵੀ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਰੋਗੀ ਤੁਹਾਡੇ ਦਰ ਤੇ ਆਵੇਗਾ ਤਾਂ ਉਹ ਆਪਣੇ ਘਰ ਤੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਆਏਗਾ। ਜਿਵੇਂ ਅੱਜ ਤੁਸੀਂ ਸਰੋਵਰ ਦੀ ਸੇਵਾ ਵਾਸਤੇ ਆਉਂਦੇ ਹੋ ਤੇ ਜੋ ਵੀ ਤੁਹਾਡੇ ਘਰ ਦਾ ਜਾਂ ਤੁਹਾਡੇ ਪਿੰਡ ਦੀ ਜੂਹ ਦਾ ਜਾਂ ਤੁਹਾਡੇ ਪਿੰਡ ਦਾ ਪਾਣੀ ਵੀ ਪੀ ਲਏਗਾ ਤਾਂ ਉਹਦੇ ਉੱਪਰ ਇਹ ਬਚਨ ਨਹੀਂ ਲਾਗੂ ਹੋਣਗੇ, ਕਿਰਪਾ ਨਹੀਂ ਵਰਤੇਗੀ। ਗੁਰੂ ਸਾਹਿਬ ਜੀ ਦੇ ਬਚਨ ਅਟਲ ਨੇ ਤੇ ਅੱਜ ਵੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚੰਬਲ ਦੇ ਵਿੱਚ ਬਾਬਾ ਸਿਰਸਰ ਸਾਈਂ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਕਲਾ ਵਰਤ ਰਹੀ ਹੈ ਤੇ ਇਹੀ ਵਜ੍ਹਾ ਹੈ ਕਿ ਅੱਜ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਤਾਂ ਤਿਆਰ ਹੁੰਦਾ ਹੈ, ਪਰ ਜਿਹੜੇ ਵੀ ਰੋਗੀ ਉੱਥੇ ਜਾਂਦੇ ਨੇ, ਜਿਨ੍ਹਾਂ ਨੂੰ ਚਮੜੀ ਦੇ ਨਾਲ ਸੰਬੰਧਿਤ ਕੋਈ ਰੋਗ ਹੁੰਦਾ ਹੈ, ਜਦੋਂ ਉਹ ਰੋਗੀ ਉਸ ਰੋਗ ਦੀ ਅਰਦਾਸ ਬੇਨਤੀ ਕਰਾਉਣ ਜਾਂਦਾ ਹੈ ਤਾਂ ਉੱਥੇ ਉਹਨਾਂ ਨੂੰ ਲੰਗਰ ਛਕਣ ਦੀ ਮਨਾਹੀ ਹੈ। ਰੋਗੀ ਦੇ ਨਾਲ ਸੰਗਤ ਜੀ ਜੋ ਪਰਿਵਾਰਕ ਮੈਂਬਰ ਗਏ ਹੁੰਦੇ ਨੇ ਉਹ ਜ਼ਰੂਰ ਉੱਥੋਂ ਲੰਗਰ ਛਕ ਸਕਦੇ ਨੇ, ਪਰ ਰੋਗੀ ਨੂੰ ਉੱਥੋਂ ਲੰਗਰ ਛਕਣ ਦੀ ਮਨਾਹੀ ਹੈ। ਅੱਜ ਵੀ ਜ਼ਿਲ੍ਹਾ ਤਰਨਤਾਰਨ ਪਿੰਡ ਚੰਬਲ ਦੇ ਵਿੱਚ ਗੁਰਦੁਆਰਾ ਬਾਬਾ ਸਿੱਧਸਰ ਸਾਈਂ ਜੀ ਰੋਗੀਆਂ ਨੂੰ ਪੱਲਾ ਛੁਹਾ ਕੇ ਉਹਨਾਂ ਦੇ ਰੋਗ ਤੋਂ ਮੁਕਤ ਕੀਤਾ ਜਾਂਦਾ ਹੈ। ਜਿਸ ਤਰ੍ਹਾਂ ਕਿ ਸੰਗਤ ਜੀ ਪਹਿਲਾਂ ਦੱਸਿਆ ਕਿ ਰੋਗੀ ਨੂੰ ਗੁਰਦੁਆਰਾ ਸਾਹਿਬ ਲੰਗਰ ਛਕਣ ਦੀ ਮਨਾਹੀ ਹੈ, ਇਸ ਤੋਂ ਇਲਾਵਾ ਕੁਝ ਹੋਰ ਵੀ ਨਿਯਮ ਤੇ ਮਰਿਆਦਾ ਹੈ ਜਿਨ੍ਹਾਂ ਦਾ ਖਿਆਲ ਰੋਗੀ ਨੂੰ ਰੱਖਣਾ ਪੈਂਦਾ ਹੈ। ਨਿਯਮ ਤੇ ਸ਼ਰਤਾਂ ਕੀ ਨੇ? ਜਿਵੇਂ ਕਿ ਕਿਸੇ ਰੋਗੀ ਨੂੰ ਉੱਥੇ ਅਰਦਾਸ ਬੇਨਤੀ ਕਰਾਉਣ ਜਾਣਾ ਹੈ ਤਾਂ ਉਹਦੇ ਵਾਸਤੇ ਰੋਗੀ ਨੂੰ 1.25 ਕਿਲੋ ਗੁੜ ਉੱਥੇ ਚੜਾਉਣਾ ਪੈਂਦਾ ਹੈ। ਜੇਕਰ ਕੋਈ ਰੋਗੀ ਗੁੜ ਨਹੀਂ ਲੈ ਕੇ ਜਾ ਸਕਦਾ ਤੇ ਗੁੜ ਦੀ ਮਾਇਆ ਉੱਥੇ ਚੜਾਉਣੀ ਹੁੰਦੀ ਹੈ। ਜੇਕਰ ਉਸ ਦੇ ਮਨ ਦੇ ਵਿੱਚੋਂ ਵਿਸਰ ਜਾਂਦਾ ਹੈ ਤਾਂ ਉੱਥੇ ਮਾਇਆ ਚੜਾ ਸਕਦੇ ਨੇ। ਇਸ ਤੋਂ ਇਲਾਵਾ ਉੱਥੇ ਜੋ ਮੌਜੂਦਾ ਸੇਵਾਦਾਰ ਹੁੰਦੇ ਨੇ ਉਹਨਾਂ ਵੱਲੋਂ ਅਰਦਾਸ ਕੀਤੀ ਜਾਂਦੀ ਹੈ ਤਾਂ ਫਿਰ ਤੁਹਾਨੂੰ ਪੱਲਾ ਛੁਹਾਇਆ ਜਾਂਦਾ ਹੈ ਤੇ ਨਾਲ ਹੀ ਕੁਝ ਹਦਾਇਤਾਂ ਵੀ ਦਿੱਤੀਆਂ ਜਾਂਦੀਆਂ ਨੇ। ਹੁਣ ਜਿਵੇਂ ਮੰਨ ਲਓ ਕਿ ਤੁਹਾਡੇ ਸਰੀਰ ਦੇ ਉੱਤੇ ਕਿਤੇ ਰੋਗ ਹੈ ਤਾਂ ਉੱਥੋਂ ਤੁਹਾਨੂੰ ਇੱਕ ਰੱਖ ਦਿੱਤੀ ਜਾਂਦੀ ਹੈ। ਉਹ ਰੱਖ ਕੀ ਹੁੰਦੀ ਹੈ ਸੰਗਤ ਜੀ? ਵੈਸੇ ਤਾਂ ਉਹ ਪਿੰਡ ਦੀ ਮਿੱਟੀ ਹੁੰਦੀ ਹੈ ਜਿਸ ਨੂੰ ਰੱਖ ਕਿਹਾ ਜਾਂਦਾ ਹੈ। ਉਸ ਰੱਖ ਨੂੰ ਅੰਮ੍ਰਿਤ ਵੇਲੇ ਸਵੇਰੇ ਨਹਾ ਕੇ ਨਿਤਨੇਮ ਕਰਕੇ ਰੱਖ ਨੂੰ ਆਪਣੀ ਜਿੱਥੇ ਵੀ ਬਾਡੀ ਦੇ ਉੱਤੇ ਉਹ ਪ੍ਰੋਬਲਮ ਹੈ ਉੱਥੇ ਪਾਣੀ ਦੇ ਵਿੱਚ ਮਿਕਸ ਕਰਕੇ ਮਿਲਾ ਕੇ ਉਸ ਨੂੰ ਆਪਣੀ ਬਾਡੀ ਤੇ ਲਗਾਉਣਾ। ਤਾਂ ਹਦਾਇਤ ਦਿੱਤੀ ਜਾਂਦੀ ਹੈ ਕਿ ਉਸ ਰੱਖ ਨੂੰ ਆਪਣੇ ਘਰ ਦੇ ਵਿੱਚ ਤੁਸੀਂ ਉੱਥੇ ਰੱਖਣਾ ਹੈ ਜਿੱਥੇ ਤੁਸੀਂ ਕੋਈ ਗੁਰਦੁਆਰਾ ਬਣਾਇਆ ਹੈ, ਮੰਦਰ ਬਣਾਇਆ ਹੈ, ਪਾਠ ਪੂਜਾ ਕਰਦੇ ਹੋ, ਨਿਤਨੇਮ ਕਰਦੇ ਹੋ, ਉਸ ਸੁੱਚਮ ਥਾਂ ਦੇ ਉੱਤੇ ਉਸ ਨੂੰ ਰੱਖਣਾ ਹੈ। ਤੇ ਜਿੰਨੇ ਦਿਨ ਤੁਸੀਂ ਉਹ ਰੱਖ ਆਪਣੇ ਘਰ ਰੱਖ ਰਹੇ ਹੋ, ਤੁਸੀਂ ਓਨੇ ਦਿਨ ਪਰਹੇਜ਼ ਕਰਨਾ ਹੁੰਦਾ ਹੈ ਕਿ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਮਾਸ, ਮਛਲੀ, ਸ਼ਰਾਬ, ਤੰਬਾਕੂ, ਬੀੜੀ, ਸਿਗਰਟ ਕੁਝ ਵੀ ਅਜਿਹਾ ਨਾ ਵਰਤਿਆ ਜਾਵੇ। ਨਾ ਹੀ ਆਪ ਉਸ ਦਾ ਸੇਵਨ ਕਰਨਾ ਤੇ ਨਾ ਹੀ ਐਸੇ ਕਿਸੇ ਵਿਅਕਤੀ ਦੇ ਕੋਲ ਜਾਣਾ ਹੈ ਜੋ ਉਸ ਦੀ ਵਰਤੋਂ ਕਰਦਾ ਹੋਵੇ, ਉਸ ਤੋਂ ਦੂਰੀ ਬਣਾ ਕੇ ਰੱਖਣੀ ਹੈ। ਤਾਂ ਇੱਕ ਮਰਿਆਦਾ ਇਹ ਵੀ ਦੱਸੀ ਜਾਂਦੀ ਹੈ ਕਿ ਜੇਕਰ ਤੁਸੀਂ ਵਿਆਹੇ ਹੋ ਤਾਂ ਜਿੰਨਾ ਚਿਰ ਤੁਹਾਡੀ ਉਹ ਰਹਿਤ ਚੱਲ ਰਹੀ ਹੈ, ਓਨੇ ਦਿਨ ਤੁਸੀਂ ਆਪਣੀ ਪਤਨੀ ਦੇ ਨਾਲ ਗ੍ਰਸਤ ਵੀ ਨਹੀਂ ਹੋਣਾ, ਆਪਣੇ ਆਪ ਨੂੰ ਪਵਿੱਤਰ ਰੱਖਣਾ ਹੈ। ਵੈਸੇ ਤਾਂ ਆਮ ਕੇਸਾਂ ਦੇ ਵਿੱਚ ਤਕਰੀਬਨ 40 ਕੁ ਦਿਨ ਦੀ ਮਰਿਆਦਾ ਦੱਸੀ ਜਾਂਦੀ ਹੈ। ਕਈ ਵਾਰ ਰੋਗ ਸਾਦਾ ਵਧੇਰਾ ਹੁੰਦਾ, ਉਸ ਨੂੰ ਜ਼ਿਆਦਾ ਸਮਾਂ ਵੀ ਲੱਗ ਸਕਦਾ ਹੈ, ਤਾਂ ਉਸ ਮਰਿਆਦਾ ਨੂੰ ਉਸ ਤਰ੍ਹਾਂ ਹੀ ਉਸ ਮਰਿਆਦਾ ਦਾ ਪਾਲਨ ਕਰਨਾ ਹੈ। ਤਾਂ ਜਦੋਂ ਤੁਹਾਡਾ ਰੋਗ ਠੀਕ ਹੋ ਜਾਂਦਾ ਹੈ ਤਾਂ ਬਚੀ ਹੋਈ ਰੱਖ ਜੋ ਪਈ ਹੋਈ ਹੈ ਕੁੱਜੇ ਦੇ ਵਿੱਚ, ਉਸ ਨੂੰ ਜਲ ਪ੍ਰਵਾਹ ਕਰ ਦੇਣਾ ਹੁੰਦਾ ਹੈ। ਤਾਂ ਫਿਰ ਤੁਸੀਂ ਆਪਣੀ ਸ਼ਰਧਾ ਦੇ ਅਨੁਸਾਰ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਲੰਗਰ ਪਾਣੀ ਦੀ ਰਸਦ ਵੀ ਦੇ ਸਕਦੇ ਹੋ, ਮਾਇਆ ਵੀ ਦੇ ਸਕਦੇ ਹੋ। ਸੋ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਇਹ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਮੈਨੂੰ ਦਿਓ ਇਜਾਜ਼ਤ, ਜਲਦ ਹੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।